ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਜੇ ਚੈਨਲ ਨੂੰ ਫੋਲੋ ਕਰ ਦਿਓ ਤੇ ਕਮੈਂਟ ਕਰ ਦਿਓ। ਆਪਾਂ ਸਰੋਂ ਸੁੱਕਣੀ ਪਾਈ ਸੀ, ਉਹਨੂੰ ਧੁੱਪ ਲੱਗ ਗਈ ਸੀਗੀ ਤੇ ਹੁਣ ਇਹਨੂੰ ਸੰਡਾਂਗੇ ਛਾਨਣੇ ਨਾਲ, ਫਿਰ ਪੱਖੇ ਨਾਲ ਡਾਹਵਾਂਗੇ, ਫਿਰ ਪਾਵਾਂਗੇ ਬੋਰੀਆਂ 'ਚ। ਡੈਡੀ ਲੱਗ ਗਿਆ ਸੰਡਣ ਹੁਣ ਸਰੋਂ। ਛਾਨਣੇ ਨਾਲ ਛਾਣ ਲਈ ਸੀ ਸਰੋਂ, ਹੁਣ ਡੈਡੀ ਪੱਖੇ ਨਾਲ ਲੱਗ ਗਿਆ ਸਰੋਂ ਡਾਹੁਣ ਤੇ ਮਿੱਟੀ ਨਿਕਲ ਜੂ ਮਾੜੀ ਮੋਟੀ ਤੇ ਮਾੜਾ ਮੋਟਾ ਫੂਸ ਨਿਕਲ ਜੂਗਾ।
ਹੁਣ ਮੈਂ ਲੱਗ ਗਿਆ ਝਾੜੂ ਲੈ ਕੇ ਮੂਹਰੇ ਮੂਹਰੇ ਫੂਸ ਪਰਾਂ ਕਰਨ। ਅੱਜ ਕੱਟੀ ਜਾਂਦੀਆਂ ਨੇ ਪਰਚੀਆਂ ਕਣਕ ਦੀਆਂ। ਤੇ ਹੁਣ ਚੱਲਿਆ ਮੈਂ ਪਰਚੀ ਕਟਾਉਣ ਕਾਰਡ ਲੈ ਕੇ, ਕਾਰਡ ਤੇ ਆਧਾਰ ਕਾਰਡ ਲੈ ਕੇ। ਪਰਚੀ ਆਪਾਂ ਕਟਾ ਲਈ, ਹੁਣ ਚੱਲਾਂਗੇ ਘਰੇ। ਆਪਾਂ ਲਈ ਆ ਤੂੜੀ ਮੁੱਲ ਚਾਰ ਟਰਾਲੀਆਂ। ਦੇਖਦੇ ਹਾਂ ਕਿੰਨਾ ਕੁ ਕਮਰਾ ਭਰ ਗਿਆ। ਦੋ ਟਰਾਲੀਆਂ ਸਿੱਟਤੀਆਂ, ਦੋ ਰਹਿ ਗਈਆਂ। ਬਸ ਥੋੜ੍ਹਾ ਜਿਹਾ ਭਰਿਆ, ਦੋ ਪੈ ਜਾਣਗੀਆਂ ਹੋਰ ਟਰਾਲੀਆਂ।
ਜਿਹੜੀਆਂ ਆਪਾਂ ਮੁੱਲ ਲਈਆਂ ਨੇ ਟਰਾਲੀਆਂ ਤੂੜੀ ਦੀਆਂ, ਉਹਦਾ ਹਜੇ ਕੋਈ ਰੇਟ ਨਹੀਂ ਨਿਕਲਿਆ ਹੈਗਾ। ਜਿਹੜਾ ਰੇਟ ਚੱਲੂ ਆਪਾਂ ਦੇ ਦਾਂਗੇ। ਤੇ ਜਿਹਨੇ ਜਿਹਨੇ ਮੁੱਲ ਲਈ ਆ ਟਰਾਲੀ ਤੂੜੀ ਦੀ, ਉਹ ਕਮੈਂਟ ਕਰਕੇ ਦੱਸਣ ਕੀ ਰੇਟ ਚੱਲਦਾ ਤੂੜੀ ਦਾ। ਹਾਂਜੀ, ਅੱਜ ਜਾਵਾਂਗੇ ਆਪਾਂ ਰਾਮਸਰ, ਕਣਕ ਪਾ ਕੇ ਆਉਣੀ ਆ। ਹਾਂਜੀ, ਰਾਮਸਰ ਪਹੁੰਚ ਗਏ ਸੀਗੇ। ਹੁਣ ਡੈਡੀ ਚੱਲਿਆ ਕਣਕ ਪਾਉਣ। ਕਣਕ ਪਾ ਕੇ ਫਿਰ ਤੁਹਾਨੂੰ ਦਰਸ਼ਨ ਕਰਾਵਾਂਗੇ।
ਪਰਹਿ ਨ ਜਮ ਕੈ ਧਾਮ। ਜੋ ਪਾਣੀ ਮਮਤਾ ਸਜਾਇ। ਨਾਨਕ ਬਿਨ ਜਗ ਰਚਨਾ ਤੈਸੇ ਰਚੀ। ਕਹੋ ਨਾਨਕ ਤੁਮਰੇ ਮਨਾ।
ਮੱਥਾ ਟੇਕ ਲਿਆ ਸੀਗਾ, ਹੁਣ ਲੰਗਰ ਛਕਾਂਗੇ ਛੋਲੇ ਪੂਰੀਆਂ ਦਾ। ਅੱਜ ਆਪਾਂ ਕਰਾਂਗੇ ਸੇਵਾ ਗੁਰਦੁਆਰੇ ਪਿੰਡ ਵਾਲੇ ਕਣਕ ਇਕੱਠੀ ਕਰਨ ਦੀ। ਹਾਂਜੀ, ਲੱਗ ਗਏ ਜੀ ਸੇਵਾ ਕਰਨ, ਕਣਕ ਇਕੱਠੀ ਕਰਨੀ ਪਿੰਡ ਚੋਂ। ਮਨਦੀਪ ਵੀਰਾ ਕਰਨ ਲੱਗ ਗਿਆ ਜਲ ਦੀ ਸੇਵਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਜੇ ਚੈਨਲ ਨੂੰ ਫੋਲੋ ਕਰ ਦਿਓ ਤੇ ਕਮੈਂਟ ਕਰ ਦਿਓ। ਹਾਂਜੀ, ਗੁਰੂ ਘਰ ਦੀ ਕਣਕ ਇਕੱਠੀ ਹੋ ਗਈ ਸੀਗੀ, ਹੁਣ ਚੱਲੇ ਸੀ ਮੰਡੀ ਕਣਕ ਵੇਚਣ। ਮੰਡੀ ਪਹੁੰਚ ਗਏ ਸੀਗੇ।
ਲਓ ਜੀ, ਪੱਖਾ ਲਾਤਾ ਕਣਕ ਨੂੰ। ਹੁਣ ਕਰਦੇ ਹਾਂ ਬਲੌਗ the and. Follow ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਦੱਬ ਕੇ, ਤੇ ਹੁਣ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਤੇ।